ਜਮੀਨ ਤੇ ਪੈਰ। ਇੱਕ ਦਿਨ ਬਾਦਸ਼ਾਹ ਅਕਬਰ ਦਰਬਾਰ ਵਿੱਚ ਬੈਠੇ ਕੁਝ ਜ਼ਰੂਰੀ ਕੰਮ-ਕਾਜ ਨਿਪਟਾ ਰਹੇ ਸਨ ਕਿ ਤਦ ਇੱਕ ਨੌਕਰ ਨੇ ਆ ਕੇ ਰਾਣੀ ਦਾ ਇਹ ਸੰਦੇਸ਼ ਉਹਨਾਂ ਨੂੰ ਦਿੱਤਾ, "ਉਹ ਤੁਰੰਤ ਉਹਨਾਂ ਨੂੰ ਮਿਲਣਾ ਚਾਹੁੰਦੀ ਹੈ।" ਬਾਦਸ਼ਾਹ ਦਰਬਾਰ ਦੀ ਕਾਰਵਾਈ ਵਿੱਚ ਛੱਡ ਕੇ ਉੱਠਣਾ ਤਾਂ ਨਹੀਂ ਚਾਹੁੰਦੇ ਸਨ, ਪਰ ਕਿਤੇ ਬੇਗਮ ਦੀ ਨਾਰਾਜ਼ਗੀ ਨਾ ਝੱਲਣੀ ਪਵੇ, ਇਹ ਸੋਚ ਕੇ ਉਹਨਾਂ ਨੇ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ। ਜਦ ਅਕਬਰ ਦਰਬਾਰ ਛੱਡ ਕੇ ਜਾਣ ਲੱਗੇ ਤਾਂ ਸਾਰਿਆਂ ਨੇ ਉਹਨਾਂ ਦੇ ਸਾਹਮਣੇ ਸਿਰ ਝੁਕਾਇਆ। ਬੀਰਬਲ ਨੇ ਵੀ ਅਜਿਹਾ ਕੀਤਾ। ਪਰ ਤਦ ਉਸ ਦੇ ਬੁੱਲ੍ਹਾਂ 'ਤੇ ਅਜੀਬ ਜਿਹੀ ਮੁਸਕਰਾਹਟ ਸੀ, ਜੋ ਬਾਦਸ਼ਾਹ ਦੀਆਂ ਨਜ਼ਰਾਂ ਤੋਂ ਛੁਪ ਨਾ ਸਕੀ। ਉਹਨਾਂ ਨੇ ਇਸ ਨੂੰ ਆਪਣੀ ਬੇਇੱਜ਼ਤੀ ਸਮਝਿਆ। ਗੁੱਸੇ ਵਿੱਚ ਆ ਕੇ ਉਹਨਾਂ ਨੇ ਉਸੇ ਸਮੇਂ ਬੀਰਬਲ ਨੂੰ ਦੇਸ਼ ਤੋਂ ਕੱਢਣ ਦੀ ਸਜ਼ਾ ਸੁਣਾ ਦਿੱਤੀ ਅਤੇ ਇਹ ਵੀ ਕਿਹਾ, ਜੇਕਰ ਉਹਨਾਂ ਦੀ ਜ਼ਮੀਨ 'ਤੇ ਕਦਮ ਰੱਖਿਆ ਤਾਂ ਉਸ ਨੂੰ ਸਜ਼ਾ-ਏ-ਮੌਤ ਦਿੱਤੀ ਜਾਵੇਗੀ। ਬੀਰਬਲ ਨੇ ਬਾਦਸ਼ਾਹ ਦੇ ਹੁਕਮ ਦਾ ਪਾਲਣ ਕਰਦੇ ਹੋਏ ਦੇਸ਼ ਛੱਡ ਦਿੱਤਾ। ਬੀਰਬਲ ਨੂੰ ਗਏ ਕਾਫ਼ੀ ਸਮਾਂ ਹੋ ਗਿਆ ਸੀ ਅਤੇ ਇੱਧਰ ਬਾਦਸ਼ਾਹ ਦਾ ਗੁੱਸਾ ਵੀ ਸ਼ਾਂਤ ਹੋ ਚੁੱਕਾ ਸੀ। ਹੁਣ ਉਹਨਾਂ ਨੂੰ ਬੀਰਬਲ ਦੀ ਕਮੀ ਮਹਿਸੂਸ ਹੋਣ ਲੱਗੀ ਸੀ। ਬੀਰਬਲ ਨੂੰ ਲੱਭਣ ਲਈ ਉਹਨਾਂ ਨੇ ਦੇਸ਼ ਦੇ ਹਰ ਕੋਨੇ ਵਿੱਚ ਸੈਨਿਕ ਦੌੜਾ ਦਿੱਤੇ। ਇੱਕ ਦਿਨ ਬਾਦਸ਼ਾਹ ਅਕਬਰ ਆਪਣੇ ਮਹਿਲ ਦੇ ਪਰਕੋਟੇ 'ਤੇ ਖੜ੍ਹੇ ਸਨ, ਤਦ ਉਹਨਾਂ ਨੂੰ ਇੱਕ ਘੋੜਾ ਗੱਡੀ ਮਹਿਲ ਵੱਲ ਆਉਂਦੀ ਹੋਈ ਦਿਖਾਈ ਦਿੱਤੀ। ਧਿਆਨ ਨਾਲ ਦੇਖਣ 'ਤੇ ਪਤਾ ਲੱਗਾ ਕਿ ਉਸ ਗੱਡੀ ਵਿੱਚ ਬੀਰਬਲ ਹੈ। ਬੀਰਬਲ ਨੂੰ ਦੇਖ ਕੇ ਪਹਿਲਾਂ ਤਾਂ ਬਾਦਸ਼ਾਹ ਅਕਬਰ ਖੁਸ਼ ਹੋਏ, ਫਿਰ ਅਚਾਨਕ ਹੀ ਉਹਨਾਂ ਨੂੰ ਗੁੱਸਾ ਆ ਗਿਆ। ਉਹਨਾਂ ਨੂੰ ਲੱਗਾ ਕਿ ਬੀਰਬਲ ਨੇ ਉਹਨਾਂ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਗੱਡੀ ਦੇ ਕੋਲ ਜਾ ਕੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ, "ਬੀਰਬਲ, ਮੇਰੀ ਇਜਾਜ਼ਤ ਤੋਂ ਬਿਨਾਂ ਸਾਡੀ ਮਿੱਟੀ 'ਤੇ ਤੂੰ ਕਦਮ ਰੱਖਣ ਦੀ ਜੁਰਤ ਕਿਵੇਂ ਕੀਤੀ?" "ਗੁਸਤਾਖ਼ੀ ਮਾਫ਼ ਕਰੋ ਹਜ਼ੂਰ," ਬੀਰਬਲ ਬੋਲਿਆ। "ਜਿਸ ਦਿਨ ਤੁਸੀਂ ਮੈਨੂੰ ਦੇਸ਼ ਤੋਂ ਕੱਢਿਆ ਸੀ, ਮੈਂ ਉਸ ਦਿਨ ਨੇਪਾਲ ਚਲਾ ਗਿਆ ਸੀ। ਮੇਰੀ ਇਸ ਗੱਡੀ ਦੇ ਫ਼ਰਸ਼ 'ਤੇ ਨੇਪਾਲ ਦੀ ਮਿੱਟੀ ਵਿਛੀ ਹੈ ਅਤੇ ਇਸ 'ਤੇ ਰੱਖੇ ਹਨ ਮੇਰੇ ਪੈਰ। ਤੁਹਾਡੇ ਹੁਕਮ ਤੋਂ ਬਿਨਾਂ ਤੁਹਾਡੀ ਮਿੱਟੀ 'ਤੇ ਭਲਾ ਮੈਂ ਕਿਵੇਂ ਕਦਮ ਰੱਖ ਸਕਦਾ ਹਾਂ? ਮੈਂ ਇਸ ਗੱਡੀ ਤੋਂ ਕਦੇ ਹੇਠਾਂ ਨਹੀਂ ਉਤਰਦਾ, ਪੈਰ ਨਹੀਂ ਰੱਖਦਾ ਜ਼ਮੀਨ 'ਤੇ।" ਬੀਰਬਲ ਦੀ ਇਹ ਚਲਾਕੀ ਭਰਿਆ ਉੱਤਰ ਸੁਣ ਕੇ ਬਾਦਸ਼ਾਹ ਖੁਸ਼ ਹੋਏ। ਉਸ ਨੂੰ ਅਗਲੇ ਦਿਨ ਤੋਂ ਦਰਬਾਰ ਵਿੱਚ ਹਾਜ਼ਰ ਰਹਿਣ ਨੂੰ ਕਿਹਾ।